ਜੈ ਹਿੰਦ, ਭਾਰਤ ਮਾਤਾ ਕੀ ਜੈ। ਅੱਜ ਸਨਾਤਨ ਕ੍ਰਾਂਤੀ ਦੇ ਸਾਰੇ ਸਦੱਸਿਆ ਜਿਹੜੇ ਆ, ਐਸਐਸਪੀ ਸਾਹਿਬ ਨੂੰ ਮਿਲਣ ਆਏ ਸੀਗੇ। ਮਸਲਾ ਕੀ ਸੀਗਾ ਕਿ ਪਿਛਲੇ ਦਿਨੀ ਅਸੀਂ ਇੱਕ ਗਊ ਰੈਕਟ, ਜਿਹਦੇ ਵਿੱਚ ਬੜੀ ਬੁਰੀ ਤਰ੍ਹਾਂ ਗਊਆਂ ਨੂੰ ਮਾਰ ਕੇ ਉਹਨਾਂ ਦਾ ਮਾਂਸ ਵੇਚਿਆ ਜਾਂਦਾ ਸੀਗਾ, ਉਹ ਮੱਦੋਵਾਲ ਜਿਹੜਾ ਸਾਡਾ ਰਣਜੀਤ ਬਾਗ ਦੇ ਲਾਗੇ ਹੈਗਾ, ਉੱਥੇ ਫੜਿਆ ਸੀ ਪੁਲਿਸ ਦੀ ਹੈਲਪ ਦੇ ਨਾਲ। ਲੇਕਿਨ ਕੀ ਹੋਇਆ ਸੀਗਾ ਕਿ ਜਿਹੜੇ ਦੀਨਾਨਗਰ ਦੇ ਐਸਐਚਓ ਸਾਹਿਬ ਨੇ, ਉਹਨਾਂ ਨੇ ਪਤਾ ਨਹੀਂ ਕੀ ਉਹਨਾਂ ਨੇ ਵਿਚਾਰ ਸੀ ਉਹਨਾਂ ਦੇ, ਕੀ ਉਹਨਾਂ ਦੀ ਸੋਚ ਸੀਗੀ ਕਿ ਉਹਨਾਂ ਨੇ ਉਹ ਸਾਰੇ ਜਿਹੜੀ ਚੀਜ਼ ਨੂੰ ਦਬਾ ਕੇ ਰੱਖ ਦਿੱਤਾ ਔਰ ਇੱਕ ਖਾਨਾ ਪੂਰਤੀ ਦੀ ਇੱਕ ਐਫ ਆਈ ਆਰ ਕਰ ਦਿੱਤੀ। ਫਿਰ ਉਸ ਤੋਂ ਬਾਅਦ ਅਸੀਂ ਉਹਨਾਂ ਨੂੰ ਮੰਗ ਕੀਤੀ ਕਿ ਵੀ ਗਊਆਂ ਤੋਂ ਐਟਲੀਸਟ ਜਿਹੜੀਆਂ ਬੱਚੀਆਂ ਵਾ ਉੱਥੇ, ਉਹਨਾਂ ਨੂੰ ਤੇ ਤੁਸੀਂ ਅ, ਕਲਾਨੌਰ ਗਊਸ਼ਾਲਾ ਭਿਜਾ ਲਓ, ਜਿਹੜੀ ਸਾਡੀ ਸਰਕਾਰੀ ਗਊਸ਼ਾਲਾ ਹੈ। ਲੇਕਿਨ ਉਹਦੇ ਬਾਵਜੂਦ ਉਹ ਨਹੀਂ ਸੀ ਭੇਜਦੇ ਪਏ ਤੇ ਐਸਐਸਪੀ ਸਾਹਿਬ ਦੀ ਇਨਵੋਲਵਮੈਂਟ ਇਨਵੋਲਵਮੈਂਟ ਦੇ ਨਾਲ ਉਹ ਗਊਆਂ ਉੱਥੇ ਪਹੁੰਚਾਈਆਂ ਗਈਆਂ। ਸਾਡਾ ਪਹੁੰਚਾਉਣ ਦਾ ਉੱਥੇ ਮਕਸਦ ਇਹ ਸੀਗਾ ਕਿ ਜਿਹੜੀ ਇੱਕ ਰਿਪੋਰਟ ਬਣਾਈ ਗਈ ਸੀ ਉਸ ਵੇਲੇ, ਕਿ ਕਹਿੰਦੇ ਸੀਗੇ ਕਿ ਜਿਹੜੀ ਰਿਪੋਰਟ ਆਈ ਹੈ ਉਹਦੇ ਵਿੱਚ ਗਊਆਂ ਜਿਹੜੀਆਂ ਦੁੱਧ ਦੇਣ ਵਾਲੀਆਂ ਸੀਗੀਆਂ, ਤੇ ਇਸ ਦੇ ਬਿਹਾਫ ਦੇ ਉੱਪਰ ਇੱਕ ਫਾਰਮੈਲਿਟੀ ਸੀ ਇਹਨਾਂ ਨੇ ਐਫ ਆਈ ਆਰ ਕਰ ਦਿੱਤੀ ਸੀਗੀ, ਕਿਉਂਕਿ ਉਹਨਾਂ ਨੇ ਕਿਹਾ ਕਿ ਕੋਈ ਕ੍ਰਾਈਮ ਬਣਦਾ ਹੀ ਨਹੀਂ ਹੈਗਾ। ਅਸੀਂ ਕਿਹਾ ਸੀਗਾ ਕਿ ਭਈ ਐਡੇ ਭਗਤ ਹੈ, ਸਾਨੂੰ ਦਿਖਦਾ ਕੋਈ ਨਹੀਂ ਉੱਥੇ ਕਿ ਲਾਗੇ ਸਲਾਟਰ ਹਾਊਸ ਹੋਏ ਔਰ ਬਕਾਇਦਾ ਇੱਕ ਡੇਰਾ ਬਣਾ ਕੇ ਉੱਥੇ ਗਊਆਂ ਰੱਖੀਆਂ ਹੋਣ ਔਰ ਉਹ ਸਾਰੀਆਂ ਜਿਹੜੀਆਂ ਗਊਆਂ ਬਿਨਾਂ ਦੁੱਧ ਵਾਲੀਆਂ ਹੋਣ, ਆਪਾਂ ਜਿਹਨਾਂ ਨੂੰ ਪੰਜਾਬੀ ਭਾਸ਼ਾ 'ਚ ਫੰਡਰ ਕਹਿ ਦਿੰਦੇ ਆ, ਉਹ ਹੋਣ। ਤੇ ਇਹ ਕਿਹੜੇ ਐਡੇ ਭਗਤ ਸੀਗੇ ਕਿ ਜਿਹੜੇ ਸੇਵਾ ਸੇਵਾ ਕਰਨ ਵਾਸਤੇ ਆਏ ਸੀਗੇ, ਹੈ ਨਾ ਜੀ? ਜਿਹੜੇ ਆਲਰੇਡੀ ਜਿਹੜੇ ਚਮੜੀਆਂ ਦਾ ਕੰਮ ਕਰਦੇ ਪਏ ਨੇ, ਉਹਨਾਂ ਨੇ ਗਊਆਂ ਨਾਲ ਕੀ ਆਸਥਾ ਹੋ ਸਕਦੀ ਹੈ? ਬਟ ਇਹਨਾਂ ਨੇ ਨਾ, ਐਸਐਚਓ ਸਾਹਿਬ ਨੇ ਸਾਡੀ ਇੱਕ ਚੱਲਣ ਨਹੀਂ ਦਿੱਤੀ ਕੋਈ, ਆਪਣੀ ਜ਼ਬਰਦਸਤੀ ਕੀਤੀ, ਕਿਉਂਕਿ ਸਾਨੂੰ ਮਿੱਠੇ ਜਿਹੇ ਬਣ ਕੇ ਭੇਜ ਦਿੱਤਾ ਕਿ ਸਵੇਰੇ ਇੱਕ ਮੈਡੀਕਲ ਰਿਪੋਰਟ ਲੈ ਕੇ ਮੈਂ ਐਫ ਆਈ ਆਰ ਕਰ ਦਿਆਂਗਾ। ਲੇਕਿਨ ਜਦੋਂ F I R medical report ਆਈ ਤੇ ਕਹਿ ਦਿੱਤਾ ਜੀ ਗਊਆਂ ਦੁੱਧ ਦੇਣ ਵਾਲੀਆਂ ਸੀਗੀਆਂ। ਲੇਕਿਨ ਜਦੋਂ ਅਸੀਂ ਐਸਐਸਪੀ ਸਾਹਿਬ ਦੇ ਧਿਆਨ 'ਚ ਲਿਆਂਦਾ ਤਾਂ ਉਹਨਾਂ ਨੇ ਇਮੀਡੀਏਟਲੀ ਆਰਡਰ ਕਰਕੇ ਗਊਆਂ ਨੂੰ ਜਿਹੜਾ ਕਲਾਨੌਰ ਗਊਸ਼ਾਲਾ ਦੇ ਵਿੱਚ ਭੇਜਿਆ। ਫਿਰ ਅਸੀਂ ਜਿਹੜੇ ਸਾਡੇ ਡਾਇਰੈਕਟਰ ਸਾਹਿਬ ਨੇ ਐਨੀਮਲ ਹਸਬੈਂਡਰੀ ਸ਼ਾਮ ਸਿੰਘ ਜੀ, ਉਹਨਾਂ ਨੂੰ ਰਿਕੁਐਸਟ ਕੀਤੀ ਕਿ ਸਰ, ਇਹ ਤੇ ਇਕੱਲਾ ਜਾ ਕੇ ਡਾਕਟਰ ਇੱਕ ਰਿਪੋਰਟ ਬਣਾ ਕੇ ਉੱਥੇ ਦੇ ਆਇਆ ਵਾ, ਇਹਦੀ ਇਨਕੁਆਇਰੀ ਤੇ ਕਰੋ ਕੀ ਹੈਗਾ ਐਕਚੁਅਲੀ, ਸਾਨੂੰ ਸਹੀ ਰਿਪੋਰਟ ਮਿਲਣੀ ਚਾਹੀਦੀ, ਕਿਉਂਕਿ ਸਾਡੀ ਨੌਲੇਜ ਦੇ ਵਿੱਚ ਗਊਆਂ ਜਿਹੜੀਆਂ ਉੱਨੀ ਗਊਆਂ ਸੀ, ਦਸ ਇਹਨਾਂ ਨੇ ਮਾਰ ਦਿੱਤੀਆਂ ਸੀਗੀਆਂ ਤੇ ਨੌਂ ਜਿਹੜੀਆਂ ਵਾ ਉਹ ਉੱਥੇ ਪਹੁੰਚੀਆਂ ਹੋਈਆਂ, ਤੇ ਉਹਨਾਂ ਦਾ ਮੈਡੀਕਲ ਤੇ ਕਰਵਾ ਦਿਓ। ਉਹਨਾਂ ਨੇ ਇੱਕ ਲੀਗਲ ਪ੍ਰੋਸੈਸ ਦੇ ਅੰਡਰ ਤਿੰਨ ਡਾਕਟਰਸ ਦਾ ਪੈਨਲ ਬਣਾਇਆ, ਜਿਹਦੇ ਵਿੱਚ ਉਹਨਾਂ ਨੇ ਉਹ ਗਊਆਂ ਦੀ ਜਿਹੜੀ ਹੈ ਉਹ ਮੈਡੀਕਲ ਜਾਂਚ ਕੀਤੀ ਤੇ ਜਿਹਦੇ ਵਿੱਚ ਪਤਾ ਲੱਗਿਆ ਕਿ ਕੋਈ ਵੀ ਗਊ ਜਿਹੜੀ ਦੁੱਧ ਦੇਣ ਵਾਲੀ ਨਹੀਂ ਸੀ ਔਰ ਬਹੁਤ ਕਮਜ਼ੋਰ ਹਾਲਤ ਵਿੱਚ ਸੀਗੀਆਂ। ਈਵਨ then ਜਦੋਂ ਅ, ਅਸੀਂ ਕਿਹਾ ਸੀਗਾ ਕਿ ਕਲਾਨੌਰ ਭੇਜ ਦਿਓ ਤੇ ਐਸਐਚਓ ਸਾਹਿਬ ਕਹਿੰਦੇ ਸੀਗੇ ਕਿ ਮੈਂ ਬੜੇ ਸੇਫ ਹੈਂਡ ਹੈਗਾ ਤੇ ਮੈਂ ਬੜੇ ਸਹੀ ਹੈ, ਜਿਹਦੇ ਵਿੱਚ ਉਹਨਾਂ ਨੇ ਸਰੇਆਮ ਕਹਿ ਦਿੱਤਾ ਕਿ ਇਹ ਜਿਹੜੀਆਂ ਗਊਆਂ ਜਿਹੜੀਆਂ ਵਾ ਉਹ ਦੁੱਧ ਦੇਣ ਵਾਲੀਆਂ ਨਹੀਂ ਹੈ ਔਰ ਫੰਡਰ ਨੇ। ਇਸ ਲਈ ਇਹ ਸਿੱਧੇ ਤੌਰ ਤੇ ਸਾਬਿਤ ਹੁੰਦਾ ਵਾ ਕਿ ਐਸਐਚਓ ਸਾਹਿਬ ਨੇ ਮਿਲੀ ਭਗਤ ਕਰਕੇ ਜਿਹੜਾ ਵਾ ਉਹ ਗਊਆਂ ਦੇ ਨਾਲ ਅ, ਗਊ ਹਤਿਆਰਿਆਂ ਨਾਲ ਮਿਲ ਕੇ ਇਸ ਚੀਜ਼ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਸੀ। ਅੱਜ ਐਸਐਸਪੀ ਸਾਹਿਬ ਕੋਲ ਮੰਗ ਕਰਕੇ ਆਇਆ ਕਿ ਐਸਐਚਓ ਸਾਹਿਬ ਨੂੰ ਇਮੀਡੀਏਟਲੀ ਸਸਪੈਂਡ ਕੀਤਾ ਜਾਵੇ ਔਰ ਇਸ ਤੋਂ ਇਲਾਵਾ ਸਾਡੇ ਬਿਆਨਾਂ ਦੇ ਉੱਪਰ ਉਹ ਸਮਝ ਨਹੀਂ ਆਉਂਦੀ ਕਿ ਐਸਐਚਓ ਸਾਹਿਬ ਨੇ ਇੱਕ ਪੁਲਿਸ ਵਾਲੇ ਦੇ ਬਿਆਨਾਂ ਦੇ ਉੱਪਰ ਐਫ ਆਈ ਆਰ ਕਰ ਜਦ ਕਿ ਅਸੀਂ ਉੱਥੇ ਮੌਜੂਦ ਹੈ, ਇਨਫੋਰਮੇਸ਼ਨ ਅਸੀਂ ਦੇ ਰਹੇ ਹਾਂ, ਸਭ ਕੁਝ ਅਸੀਂ ਕਰ ਰਹੇ ਹਾਂ। ਮੁੰਡੇ ਸਾਡੇ ਜਾਨ ਤੇ ਖੇਲ ਕੇ ਗਊਆਂ ਬਚਾ ਕੇ ਲਿਆਏ ਨੇ ਤੇ ਉਹ ਜਿਹੜੇ ਐਫ ਆਈ ਆਰ ਕਰ ਰਹੇ ਨੇ, ਉਹ ਇੱਕ ਪੁਲਿਸ ਵਾਲੇ ਦੇ ਬਿਆਨਾਂ ਦੇ ਉੱਪਰ ਕਰ ਰਹੇ ਨੇ। ਤਾਂ ਸੋ ਇਹ ਸਾਰੀ ਮਿਲੀ ਭਗਤ ਸੀਗੀ, ਜਿਹਦੀ ਅਸੀਂ ਅੱਜ ਕੰਪਲੇਂਟ ਕਰਕੇ ਆਏ ਹਾਂ ਔਰ ਐਸਐਚਓ ਸਾਹਿਬ ਦੀ ਸਸਪੈਂਸ਼ਨ ਦੀ ਮੰਗ ਕੀਤੀ ਹੈ ਔਰ ਨਾਲ ਇਹ ਵੀ ਮੰਗ ਕੀਤੀ ਹੈ ਕਿ ਸਾਡੇ ਬਿਆਨਾਂ ਦੇ ਉੱਪਰ ਐਫ ਆਈ ਆਰ ਕਰਕੇ ਉਹਨਾਂ ਜਿਹੜੇ ਗਊ ਹਤਿਆਰੇ ਨੇ, ਉਹਨਾਂ ਨੂੰ ਇੱਥੋਂ ਅਹ, ਕੀ ਕਹਿੰਦੇ, ਅੰਦਰ ਗ੍ਰਿਫਤਾਰ ਕੀਤਾ ਜਾਵੇ। ਉਹਨਾਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਨੂੰ ਮੋਟੀਆਂ ਧਾਰਾਵਾਂ ਦੇ, ਕਿਉਂਕਿ ਉਹਦੇ 'ਚ ਇੱਕ ਤੇ ਬਣਦੀ ਹੈ ਕਾਊ ਸਲਾਟਰ ਐਕਟ, ਦੂਜੀ ਬਣਦੀ ਹੈ ਸਾਡੀ ਧਾਰਮਿਕ ਭਾਵਨਾ ਨੂੰ ਠੇਸ ਪਹੁੰਚਾਉਣ ਵਾਲੀ, ਤੀਸਰੀ ਬਣਦੀ ਹੈ ਐਨੀਮਲ ਕਰੂਅਲਟੀ ਐਕਟ। ਇਸ ਤੋਂ ਇਲਾਵਾ ਹੋਰ ਵੀ ਜੋ ਅ, ਲੱਗਦਾ ਹੈ ਉਹ ਕਰਕੇ, ਕਿਉਂਕਿ ਇਹਦੇ ਨਾਲ ਸਾਡੇ ਸਮਾਜ ਦੇ ਵਿੱਚ ਵੀ ਬੜਾ ਮਾੜਾ ਅਕਸ ਪੈਂਦਾ ਔਰ ਕਿਸੇ ਵੇਲੇ ਵੀ ਲੜਾਈ ਝਗੜਾ ਹੋ ਸਕਦਾ, ਕਿਸੇ ਵੇਲੇ ਵੀ ਮਾਹੌਲ ਖਰਾਬ ਹੋ ਸਕਦਾ। ਇੱਕ ਉਹ ਵੀ ਧਾਰਾ ਨਾਲ ਲੱਗਣੀ ਚਾਹੀਦੀ ਹੈ ਕਿ ਇਹਨਾਂ ਨੇ ਜਾਣਬੁੱਝ ਕੇ ਸਾਜ਼ਿਸ਼ਨ ਇਹ ਮਾਹੌਲ ਖਰਾਬ ਕਰਨ ਦੀ ਨੀਅਤ ਨਾਲ ਸਭ ਕੁਝ ਕਰਦੇ ਪਏ ਨੇ ਇੱਥੇ। ਤਾਂ ਸੋ ਮੇਰੀ ਬੇਨਤੀ ਇਹੀ ਹੈ ਕਿ ਇਹ ਜਲਦੀ ਤੋਂ ਜਲਦੀ ਕੀਤਾ ਜਾਵੇ ਔਰ ਐਸਐਸਪੀ ਸਾਹਿਬ ਨੂੰ ਮੰਗ ਕਰਕੇ ਆਏ ਕਿ ਇੱਕ ਹਫ਼ਤੇ ਦੇ ਵਿੱਚ ਵਿੱਚ ਇਹ ਸਾਰਾ ਸੌਰਟ ਆਊਟ ਕਰ ਦਿਓ, ਕਿਉਂਕਿ ਉਹਨਾਂ ਨੇ ਕਿਹਾ ਕਿ ਮੈਂ ਡੀਏ ਲੀਗਲ ਦੀ ਓਪੀਨੀਅਨ ਲੈ ਲੈਣਾ, ਉਹ ਜਲਦੀ ਲੈ ਕੇ ਇਹਨੂੰ ਸੌਰਟ ਆਊਟ ਕਰ ਲਓ, ਅਦਰਵਾਈਜ਼ ਅਸੀਂ ਅ, ਦੀਨਾ ਨਗਰ ਥਾਣੇ ਦੇ ਬਾਹਰ ਪਰਮਾਨੈਂਟਲੀ ਉੱਥੇ ਧਰਨੇ ਦੇ ਉੱਪਰ ਬੈਠ ਜਾਵਾਂਗੇ। ਧੰਨਵਾਦ। ਜੈ ਹਿੰਦ, ਭਾਰਤ ਮਾਤਾ ਕੀ ਜੈ।